ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ 30,464 ਕਰੋੜ ਦਾ ਨਵਾਂ ਕਰਜ਼ਾ ਚੁੱਕਣ ਦੀ ਤਿਆਰੀ ਕਰ ਲਈ। ਕੇਂਦਰ ਸਰਕਾਰ ਨੂੰ ਇੱਕ ਚਿੱਠੀ ਲਿਖ ਕੇ ਇਸ ਕਰਜ਼ੇ ਦੀ ਮੰਗ ਕੀਤੀ ਗਈ ਹੈ। 20,464 ਕਰੋੜ ਇੱਕ, 10,000 ਕਰੋੜ ਦਾ ਵਾਧੂ ਕਰਜ਼ਾ, ਜਿਹਦੇ ਚੋਂ 23,900 ਕਰੋੜ ਤਾਂ ਸਿਰਫ ਵਿਆਜ ਦਾ ਹੀ ਤਾਰਨਾ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਤੁਹਾਡੇ ਤਾਂ ਉਹ ਹਾਲਾਤ ਨੇ ਕਿ "हम तो डूबे ही थे, तुम्हें भी ले डूबेंगे सनम।" ਆਮ ਆਦਮੀ ਪਾਰਟੀ ਤਾਂ ਪੰਜਾਬੀਆਂ ਦੇ ਮਨੋਂ ਜਿਸ ਕਦਰ ਉਤਰੀ ਹੈ, ਉਹ ਸਾਰਿਆਂ ਦੇ ਸਾਹਮਣੇ ਹੈ। ਪਰ ਰਹਿਣ ਤੁਸੀਂ ਪੰਜਾਬ ਦਾ ਵੀ ਕੱਖ ਨਹੀਂ ਦੇਣਾ, ਕਿਉਂਕਿ 2.5-3 ਸਾਲ ਦੇ ਵਕਫੇ 'ਚ ਤੁਹਾਡੀ ਸਰਕਾਰ ਨੇ 1 ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਲੈ ਲਿਆ। ਤੇ ਵਾਅਦਾ ਕੀਤਾ ਸੀ ਤੁਸੀਂ ਪੰਜਾਬੀਆਂ ਦੇ ਨਾਲ ਚੋਣਾਂ ਤੋਂ ਪਹਿਲਾਂ ਕਿ ਕੁਝ ਵੀ ਹੋ ਜੇ, ਕਰਜ਼ਾ ਨਹੀਂ ਚੱਕਾਂਗੇ, 30,000 ਕਰੋੜ ਰੇਤੇ ਚੋਂ ਕੱਢ ਦਾਂਗੇ, 20,000 ਕਰੋੜ ਸ਼ਰਾਬ ਚੋਂ ਕੱਢ ਦਾਂਗੇ। ਤੇ ਅੱਜ 3 ਸਾਲਾਂ ਬਾਅਦ 1 ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਚੜ੍ਹਾ ਕੇ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ? ਕੀ ਪੰਜਾਬ ਦੇ ਵਿੱਚ ਕੋਈ ਡਿਵੈਲਪਮੈਂਟ ਹੋ ਰਹੀ ਹੈ? ਨਹੀਂ। ਨਵਾਂ ਏਅਰਪੋਰਟ ਬਣਿਆ? ਨਹੀਂ। ਕੋਈ ਵੱਡਾ ਹਸਪਤਾਲ ਬਣਿਆ? ਨਹੀਂ। ਕੋਈ ਵੱਡਾ ਹਾਈਵੇ ਬਣਿਆ? ਨਹੀਂ। ਫਿਰ ਇਹ ਪੰਜਾਬੀਆਂ ਦਾ ਪੈਸਾ ਜਾ ਕਿੱਥੇ ਰਿਹਾ? ਕੀ ਅਰਵਿੰਦ ਕੇਜਰੀਵਾਲ ਨੂੰ ਨੈਸ਼ਨਲ ਲੀਡਰ ਬਣਾਉਣ ਤੇ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਹੈ? ਉਹਨੂੰ ਹਵਾਈ ਸਫ਼ਰ ਕਰਾਉਣ ਤੇ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਹੈ? ਹੁਣ ਫੇਰ ਹਰਿਆਣੇ ਦੀ ਇਲੈਕਸ਼ਨ ਆ ਗਈ। ਕੀ ਪੰਜਾਬ ਸਿਰਫ ਇੱਕ ਪਲੇਟਫਾਰਮ ਹੈ ਆਮ ਆਦਮੀ ਪਾਰਟੀ ਦੇ ਵਿਸਥਾਰ ਕਰਨ ਦਾ, ਕਿ ਪੰਜਾਬ ਦੇ ਸਿਰ ਤੇ ਕਰਜ਼ਾ ਚੜ੍ਹਾਈ ਜਾਓ ਤੇ ਇਲੈਕਸ਼ਨਾਂ ਫਾਈਨੈਂਸ ਕਰੀ ਜਾਓ? ਅੱਜ ਪੰਜਾਬ ਤੁਹਾਡੇ ਤੋਂ ਜਵਾਬ ਮੰਗਦਾ ਹੈ, ਕਿਉਂਕਿ ਜਿਹੜੀਆਂ ਸਰਕਾਰਾਂ ਤੇ ਤੁਸੀਂ ਸਵਾਲ ਕੀਤਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 10 ਸਾਲ ਰਹੀ, 7 ਤੋਂ 17, 10 ਸਾਲਾਂ 'ਚ 1 ਲੱਖ ਕਰੋੜ ਦਾ ਕਰਜ਼ਾ ਚੜ੍ਹਿਆ, ਸਿਰਫ ਪ੍ਰੋਡਕਟਿਵ that, ਜਿਹਦੇ ਨਾਲ ਏਅਰਪੋਰਟ ਬਣਾਏ, ਜਿਹਦੇ ਨਾਲ ਪਾਵਰ ਸਰਪਲਸ ਸੂਬਾ ਬਣਾਇਆ, ਪੀਜੀਆਈ, ਏਮਜ਼ ਵਰਗੇ ਵੱਡੇ ਹਸਪਤਾਲ ਬਣੇ। ਕਾਂਗਰਸ ਨੇ 5 ਸਾਲ 'ਚ 1 ਲੱਖ ਕਰੋੜ ਚੜ੍ਹਾਤਾ, ਇੱਕ ਇੱਟ ਨਹੀਂ ਲਾਈ। ਤੇ ਤੁਸੀਂ ਐਡੇ ਮਹਾਰਥੀ, ਜਿਨ੍ਹਾਂ ਨੇ 3 ਸਾਲਾਂ 'ਚ ਹੀ 1 ਲੱਖ ਕਰੋੜ ਟਪਾਤਾ। ਅੱਜ ਪੰਜਾਬ ਦਾ ਬੱਚਾ ਬੱਚਾ, ਜਿਹਦੇ ਸਿਰ ਤੇ ਤੁਸੀਂ ਇਹ ਕਰਜ਼ਾ ਚੜ੍ਹਾ ਰਹੇ ਹੋ, ਤੁਹਾਡੇ ਤੋਂ ਇਸ ਗੱਲ ਦਾ ਜਵਾਬ ਮੰਗਦਾ। ਲੋਕਾਂ ਦੇ ਸਾਹਮਣੇ ਆ ਕੇ ਜਵਾਬ ਦਿਓ ਕਿ ਪੰਜਾਬ ਨੂੰ ਕਿਉਂ ਬਰਬਾਦ ਕਰਕੇ ਤੁਸੀਂ ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਨੂੰ ਆਬਾਦ ਕਰਨ ਦੇ ਵਿੱਚ।